ਦੇ ਵਿੱਚ ਤਿੰਨ ਅਰਜਨ ਹੋਏ ਨੇ, ਚੇਤੇ ਰੱਖਣਾ ਗੁਰੂ ਸਵਾਰਿਓ। ਆਪਾਂ ਨੂੰ ਤਾਂ ਇੱਕ ਗੁਰੂ ਅਰਜਨ ਦੇਵ ਜੀ ਦਾ ਪਤਾ ਹੈ ਨਾ, ਕਿੰਨੇ ਅਰਜਨ ਹੋਏ ਨੇ? ਤਿੰਨ ਅਰਜਨ ਹੋਏ ਨੇ। ਸਭ ਤੋਂ ਪਹਿਲਾਂ ਗੁਰੂ ਸਵਾਰੋ ਦਵਾਪਰ ਦਾ ਯੁੱਗ, ਦਵਾਪਰ ਯੁੱਗ ਦੇ ਵਿੱਚ ਸਹਿਸ ਬਾਹੂ ਅਰਜਨ ਹੋਏ ਨੇ। ਇੱਕ ਸੈਂਸੀ ਬਰਾਦਰੀ ਹੈ, ਉਹਨਾਂ ਦੇ ਗੁਰੂ ਸਹਿਸ ਬਾਹੂ ਅਰਜਨ। ਉਹਦੇ ਕੀ ਸੀ? ਸਹਿਸ ਕਿਹਾ ਜਾਂਦਾ ਹਜ਼ਾਰ ਨੂੰ, ਉਹਦੀਆਂ ਹਜ਼ਾਰਾਂ ਬਾਹਾਂ ਸੀ, ਉਹਦੇ ਵਿੱਚ ਸ਼ਕਤੀ ਪਤਾ ਕਿੰਨੀ ਸੀ? ਉਹਨੇ ਰਾਵਣ ਨੂੰ ਵੀ ਕੈਦ ਕਰ ਲਿਆ ਸੀ, ਪਰ ਹੋਇਆ ਕੀ? ਪਰਸਰਾਮ ਦੇ ਹੱਥੋਂ ਮਾਰਿਆ ਗਿਆ ਸੀ। ਦਵਾਪਰ ਯੁੱਗ ਦੇ ਵਿੱਚ ਸਹਿਸ ਬਾਹੂ ਅਰਜਨ, ਉਹਨੂੰ ਗੁਰੂ ਸਵਾਰਿਓ ਕੋਈ ਯਾਦ ਨਹੀਂ ਕਰਦਾ। ਫਿਰ ਆਪਾਂ ਤ੍ਰੇਤੇ ਯੁੱਗ ਦੀ ਗੱਲ ਕਰ ਲਓ। ਤ੍ਰੇਤੇ ਯੁੱਗ ਦੇ ਵਿੱਚ ਧਨੁਸ਼ ਧਾਰੀ ਅਰਜਨ ਹੋਏ ਨੇ, ਜਿਹੜੇ ਤੁਸੀਂ ਮਹਾਭਾਰਤ ਦੇ ਵਿੱਚ ਦੇਖਿਆ ਹੋਵੇਗਾ ਧਨੁਸ਼ ਧਾਰੀ ਅਰਜਨ, ਜਿਹਨੂੰ ਬੜਾ ਹੀ ਤੀਰ ਦਾ ਗੁਰੂ ਸਵਾਰਿਓ ਜਿਹਦੇ ਕੋਲੇ ਵੱਡਾ ਗੁਣ ਸੀ, ਜਿਹੜਾ ਗੁਰੂ ਸਵਾਰਿਓ ਐਸਾ ਤੀਰ ਚਲਾਉਂਦਾ ਸੀ ਕਦੇ ਵੀ ਉਹਦਾ ਨਿਸ਼ਾਨਾ ਵਿਅਰਥ ਬੇਕਾਰ ਨਹੀਂ ਸੀ ਜਾਣਾ ਕਰਦਾ। ਨਾ ਦਵਾਪਰ ਯੁੱਗ ਦਾ ਅਰਜਨ ਜਿਹੜਾ ਹੋਇਆ ਸਹਿਸ ਬਾਹੂ, ਉਹਨੂੰ ਯਾਦ ਕਰਦਾ ਕੋਈ, ਨਾ ਗੁਰੂ ਸਵਾਰਿਓ ਤ੍ਰੇਤੇ ਯੁੱਗ ਦੇ ਧਨੁਸ਼ਧਾਰੀ ਅਰਜਨ ਨੂੰ ਯਾਦ ਕਰਦਾ। ਤੇ ਫੇਰ ਗੁਰੂ ਸਵਾਰਿਓ ਦੁਆਪਰ ਬੀਤ ਗਿਆ, ਤ੍ਰੇਤਾ ਯੁੱਗ ਬੀਤ ਗਿਆ, ਉਸ ਤੋਂ ਬਾਅਦ ਆਉਂਦਾ ਕਲਯੁੱਗ ਦਾ ਯੁੱਗ। ਕਲਯੁੱਗ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਜੀ ਆਉਣਾ ਕਰਦੇ ਨੇ। ਦੁਨੀਆ ਦੇ ਵਿੱਚ ਬਿਆਲੀ ਸੌ ਦੇ ਕਰੀਬ ਧਰਮ ਚੱਲ ਰਹੇ ਨੇ, ਕੋਈ ਐਸਾ ਜੀਵ ਹੈ ਹੀ ਨਹੀਂ ਜਿਹੜਾ ਅੱਜ ਦੇ ਦਿਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ, ਉਹਨਾਂ ਨੂੰ ਗੁਰੂ ਸਵਾਰਿਓ ਸਜਦਾ ਨਹੀਂ ਕਰਦਾ, ਸੀਸ ਨਹੀਂ ਝੁਕਾਉਣਾ ਕਰਦਾ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹ
ਬੋਲੇ ਸੋ ਨਿਹਾਲ।
ਵਾਹ।
ਬੋਲੇ ਸੋ।